ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ। ਜਦੋਂ ਮੁਕਤਸਰ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਆਈਦਾ ਤਾਂ ਇੱਕ ਮਨ ਨੂੰ ਸਕੂਨ ਜ਼ਰੂਰ ਹੁੰਦਾ ਵਾ ਕਿ ਇਸ ਏਰੀਏ ਦੇ ਵਿੱਚੋਂ ਜਿਹੜੇ ਜਾਨਵਰ ਦੀ ਵੀਡੀਓ ਬਣਾਈ ਹੁੰਦੀ ਆ, ਉਹ ਦੁੱਧ ਤੋਂ ਕਦੇ ਵੀ ਵਾਂਝਾ ਨਹੀਂ ਰਹਿੰਦਾ ਕਰਮਾਂ ਵਾਲਾ। ਇਸ ਗੱਲੋਂ ਅਸੀਂ ਇਸ ਧਰਤੀ ਨੂੰ ਸਜਦਾ ਕਰਦੇ ਆ। ਇਸ ਧਰਤੀ ਦੀਆਂ ਮਈਆਂ ਨੇ ਉਸ ਸਮੇਂ ਦੇ ਵਿੱਚ ਦੁੱਧ ਦਿੱਤਾ ਹੋਇਆ ਜਦੋਂ ਆਮ ਇਲਾਕਿਆਂ ਦੇ ਵਿੱਚ ਅੱਠ ਨੌ ਕਿਲੋ ਦਸ ਕਿਲੋ ਵਾਲੀ ਮਹਿ ਹੋਇਆ ਕਰਦੀ ਸੀ ਤੇ ਇਸ ਇਲਾਕੇ ਦੇ ਵਿੱਚ ਪੰਦਰਾਂ ਸੋਲਾਂ ਕਿਲੋ ਵਾਲੀ ਮਹਿ ਖੜੀ ਹੁੰਦੀ ਸੀ। ਔਰ ਅੱਜ ਫੇਰ ਆਪਾਂ ਮੁਕਤਸਰ ਸਾਹਿਬ ਦੀ ਧਰਤੀ ਤੇ ਆ ਤੇ ਮੁਕਤਸਰ ਜ਼ਿਲ੍ਹੇ ਦੇ ਪਿੰਡ ਭਾਗਸਰ ਦੇ ਵਿੱਚ ਮੌਜੂਦ ਆ। ਇਸ ਵਕਤ ਘਰੇਲੂ ਪਰਿਵਾਰ ਦੇ ਘਰੇ ਆ। ਮੈਂ ਦਿਖਾਉਣੀ ਆ ਤੁਹਾਨੂੰ ਇੱਕ ਮਿੱਤਰੋ ਸੂਈ ਸਵਾਈ ਬਿਲਕੁਲ ਤਾਜੀ। ਇਹਨੇ ਜਿਹੜਾ ਮਿੱਤਰੋ ਕੱਲ ਸ਼ਾਮ ਨੂੰ ਬੱਚੇ ਨੂੰ ਜਨਮ ਦਿੱਤਾ ਵਾ, ਕੱਟਾ ਦਿੱਤੀ ਆ ਜਾਂ ਕੱਟੀ ਕੱਟੀ ਆ, ਇਹਦੇ ਮਗਰ ਗੱਲਬਾਤ ਕਰ ਲੈਂਦੇ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ ਕਿੰਨੇ ਦੁੱਧ ਦਾ ਰਿਕਾਰਡ ਆ।
ਕੱਟੀ ਹੈ ਜੀ, ਕੱਟੀ ਕੱਟੀ।
ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਠਾਕ ਵੀਰ ਜੀ,
ਸਿਹਤਾਂ ਘਰ ਪਰਿਵਾਰ ਜੀ?
ਸਭ ਠੀਕ ਠਾਕ, ਕਿਰਪਾ ਮਾਲਕ ਦੀ ਬਹੁਤ ਜ਼ਿਆਦਾ ਵਧੀਆ।
ਚਲੋ ਸ਼ੁਕਰ ਆ ਬਾਈ, ਸ਼ੁਕਰ ਆ। ਠੀਕ ਹੈ ਜੀ।
ਹਾਂਜੀ,
ਬਾਈ ਇੱਕ ਵਾਰੀ ਆਪਾਂ ਨਾਮ ਦੱਸ ਦਈਏ ਜਿੱਥੇ ਖੜੇ ਆ।
ਸਰਦਾਰ ਪਰਮਜੀਤ ਸਿੰਘ ਜੀ।
ਸਰਦਾਰ ਪਰਮਜੀਤ ਸਿੰਘ।
ਹਾਂਜੀ
ਪਰਮਜੀਤ ਸਿੰਘ ਬਾਈ, ਫਿਰ ਜਾਨਵਰ ਤੇਰੇ ਏਰੀਏ ਦਾ ਹੁਣ ਮੰਨ ਲਓ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਹਨਾ ਵੀ ਦੁੱਧ ਦਾ ਤਾਂ ਕਰਮ ਵਾਲਿਆਂ ਨੇ।
ਹਾਂਜੀ ਹਾਂਜੀ। ਇਹ ਤਾਂ ਆਹ ਨਸਲ ਦਾ ਜਦੋਂ ਦਾ ਸੁਧਾਰ ਦਾ ਚੱਲਿਆ, ਬਹੁਤ ਧਿਆਨ ਦਿੱਤਾ ਜੀ।
ਜੀ ਜੀ ਜੀ।
ਹਾਂਜੀ, ਇਹ ਵੀ ਆਪਾਂ ਹਰਿਆਣੇ ਚੋਂ ਲੈ ਕੇ ਆਏ ਸੀ ਜੀ।
ਇਹ ਵੀ ਮੱਝ ਹਰਿਆਣੇ ਚੋਂ ਆਈ ਹੋਈ ਆ। ਠੀਕ ਆ ਬਾਈ,
ਹਾਂਜੀ, ਉਸ ਟਾਈਮ ਇਹਨੂੰ ਪਚਾਸੀ ਹਜ਼ਾਰ ਰੁਪਏ ਦੀ ਖਰੀਦੇ, ਛੇ ਮਹੀਨਿਆਂ ਦੀ ਗੱਭਣ ਸੀ, ਦਸ ਬਾਰਾਂ ਕਿਲੋ ਦੁੱਧ ਸੀ, ਤਾਂ ਤੋਕੜ ਗੱਭਣ ਰਤੀਏ ਤੋਂ ਲੈ ਕੇ ਆਏ ਸੀ।
ਉਦੋਂ ਧੋਕੜ ਥੱਲੇ ਥੱਲੇ। ਠੀਕ ਆ ਬਾਈ, ਠੀਕ ਹੈ, ਠੀਕ ਹੈ। ਤੇ ਫਿਰ ਬਾਈ ਹੁਣ ਆਪਾਂ ਇਹ ਵੇਚਣੀ ਆ ਹੈ ਜੀ?
ਹਾਂਜੀ ਹਾਂਜੀ।
ਠੀਕ ਆ। ਇਹ ਸੂਈ ਕਦੋਂ ਆ ਬਾਈ?
ਸੂਈ ਕੱਲ੍ਹ ਹੀ ਸੂਈ ਹੈ ਜੀ ਸ਼ਾਮ ਨੂੰ।
ਕੱਲ ਹੀ ਸੂਈ ਆ। ਇਹ ਸੂਆ ਕਾ ਐਤਕੀ ਕਿੰਨਵਾਂ ਸੂਪੀ ਬਾਈ?
ਹਾਂਜੀ, ਦੂਜਾ ਜੀ, ਦੂਜਾ।
ਦੂਜਾ ਸੂਆ।
ਹਾਂ,
ਠੀਕ ਆ ਬਾਈ, ਥੋੜਾ ਜਿਹਾ ਜਾਪਾ ਬਣਾਈ ਬੈਠੀ ਸੂਆ ਹਨਾ।
ਜਾਪਾ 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 ਜੀ, ਇੱਕ ਗਰਮੀ ਹੈ ਜੀ।
ਹਾਂ ਹਾਂ, ਗਰਮੀ ਆ, ਸਹੀ ਆ।
ਹਾਂਜੀ,
ਤੇ ਬਾਈ ਫਿਰ ਕਿੰਨਾ ਦੁੱਧ ਆਪਾਂ ਇਹਦੇ ਥੱਲੋਂ ਪੀਕ ਲੈਵਲ ਦਾ ਚੋਂਦੇ ਰਹੇ?
ਇਹ ਜੀ ਪਹਿਲੇ ਸੂਏ ਦਾ ਜਿਹੜਾ ਦੁੱਧ ਹੈ ਚੌਦਾਂ ਤੋਂ ਪੰਦਰਾਂ ਕਿਲੋ ਆਪਣੇ ਕੋਲੇ ਰਿਹਾ ਸਧਾਰਨ ਸੇਵਾ ਤੇ, ਜੇ ਆਪਣਾ ਪਰਿਵਾਰ ਹੈ ਇੱਥੇ।
ਜੀ ਠੀਕ ਹੈ, ਮਤਲਬ ਵੀ ਇੱਕ ਆਮ ਸੇਵਾ ਦੇ ਉੱਤੇ ਪੰਦਰਾਂ ਕਿਲੋ ਦੁੱਧ ਆਪਾਂ ਚੋਂਦੇ ਰਹੇ ਆ।
ਹਾਂਜੀ, ਆਮ ਸੇਵਾ ਤੇ। ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂਜੀ
ਠੀਕ ਆ। ਤੇ ਬਾਈ ਜਿਵੇਂ ਆਪਾਂ ਇਹ ਜਦੋਂ ਨਵੇਂ ਦੁੱਧ ਹੋ ਗਈ ਸੀ ਹਨਾ, ਉਦੋਂ ਬਾਅਦ ਕਿੰਨਾ ਕੁ ਟਾਈਮ ਇਹ ਮਿਲ ਗਈ ਸੀ ਬਾਈ?
ਹਾਂਜੀ। ਇਹ ਲਗਭਗ ਜੀ ਸੱਤਵੇਂ ਮਹੀਨੇ ਤੱਕ
ਸੱਤਵੇਂ ਮਹੀਨੇ ਤੱਕ ਦੁੱਧ ਪਿਆ ਗਈ ਜਾਣੀ।
ਪਿਆ ਗਈ, ਪਿਆ ਗਈ। ਉਹ ਆਪਣੇ ਰਿਸ਼ਤੇਦਾਰ ਹੀ ਆ ਉੱਥੇ ਜੀ, ਉਹਨਾਂ ਤੋਂ ਲਈ ਆ।
ਠੀਕ ਆ, ਓਕੇ, ਵੀ ਆਪਦੇ ਘਰੋਂ ਹੀ ਆਈ ਹੋਈ।
ਹਾਂ, ਆਪਣੇ ਕੋਲੇ ਆ ਕੇ ਇਹਨੇ ਦਸ ਕਿਲੋ ਦਿੱਤਾ, ਉਹਨਾਂ ਕੋਲੇ ਪੰਦਰਾਂ ਚੌਦਾਂ ਹੀ ਦਿੰਦੀ ਰਹੀ ਹੈ, ਭਰੋਸੇ ਤੇ ਲਈ ਸੀ।
ਠੀਕ ਆ, ਵੀ ਇੱਥੇ ਜੀ ਜੂ ਪਾਣੀ ਪੂਣੀ ਦਾ ਫਰਕ ਪੈ ਜਾਂਦਾ ਨਾ।
ਹਾਂ ਹਾਂਜੀ ਹਾਂਜੀ ਹਾਂਜੀ
ਹਾਂ, ਤੇ ਬਾਈ ਫਿਰ ਮਗਰ ਕੱਟੀ ਦੇਗੀ।
ਹਾਂਜੀ। ਕੱਟੀ ਬਹੁਤ ਵਧੀਆ ਜੀ।
ਤੇ ਇਹ ਕਿਹੜੇ ਟੀਕੇ ਟੂਕੇ ਦੀ ਕੋਈ ਪਤਾ ਕੱਟੀ ਬਾਰੇ ਆਪਾਂ?
ਟੀਕਾ ਜੀ ਉਹ ਉਹਨਾਂ ਨੇ ਉਦੋਂ ਲਵਾਇਆ ਸੀ ਹਰਿਆਣੇ ਦਾ ਨਾ, ਜਿਹੜਾ ਉੱਥੋਂ ਦਾ ਐਚ ਡੀ ਐਲ ਵੱਜਦਾ, ਐਚ ਐਲ ਡੀ ਬੀ ਵਾਲਿਆਂ ਦਾ, ਉਹਨਾਂ ਦਾ ਹੀ ਟੀਕਾ, ਹਾਂ ਉਸੇ ਦਾ ਹੀ।
ਹਾਂ, ਐਚ ਐਲ ਡੀ ਬੀ ਵਾਲਾ ਤਾਂ ਠੀਕ ਠੀਕ ਹੈ, ਹਿਸਾਰ ਯੂਨੀਵਰਸਿਟੀ ਦਾ।
ਹਾਂਜੀ,
ਠੀਕ ਆ, ਠੀਕ ਆ ਜੀ, ਠੀਕ ਆ। ਤੇ ਬਾਈ ਜਿਵੇਂ ਹੁਣ ਮੰਨ ਲਾ ਹਜੇ ਤਾਂ ਵਿਚਾਰੀ ਦੀ ਹੁਣ ਮੰਨ ਲਾ ਤੈਅ ਨਹੀਂ ਚੱਕੀ, ਨਹੀਂ ਤਾਂ ਇਹਦੀ ਡੁੱਸ ਕੁਝ ਤੋਰ ਕੁਝ ਲੈਸਨ ਕੁਝ ਹੋਰ ਹੋਣਾ ਸੀ ਹਨਾ।
ਬਸ ਉਹ ਹੀ। ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਹੁਣ ਤੁਹਾਨੂੰ ਇਹਨਾਂ ਵੀ ਮਤਲਬ ਪੀਕ ਲੈਵਲ ਦਾ ਦੁੱਧ ਜਿਹੜਾ ਉਹ ਚੋਂਦੇ ਰਹੇ ਆ, ਉਹ ਕਿੰਨਾ ਚੋਂਦੇ ਰਹੇ ਆ?
ਉੱਥੇ ਤਾਂ ਹੀ ਰਿਹਾ ਪਹਿਲੇ ਸੂਏ ਦਾ ਦੁੱਧ ਦੱਸਿਆ, ਜਿਹੜਾ ਹੁਣ ਆਪਾਂ ਉਮੀਦ ਕਰਦੇ ਆਂ ਇਹ ਅਠਾਰਾਂ ਕਿਲੋ ਦੀ ਗਰੰਟੀ ਆਪਾਂ ਦੇ ਸਕਦੇ।
ਜੀ, ਅਠਾਰਾਂ ਕਿਲੋ ਦੁੱਧ ਦੇ ਦੂਗੀ।
ਹਾਂ, ਚਵਾ ਦਿਆਂਗੇ ਜੀ, ਹੋਰ ਦੋ ਦਿਨ, ਇੱਕ ਚਾਰ ਦਿਨ।
ਠੀਕ ਆ, ਵੀ ਜੇ ਕੋਈ ਭਰਾ ਤੁਹਾਡੇ ਨਾਲ ਸੌਦਾ ਜਾਂ ਸਤਾਈ ਕਰ ਲਵੇ ਤੇ ਆਪਾਂ ਚਵਾ ਕੇ ਵੀ ਦੇ ਦੇ।
ਹਾਂ, ਚਵਾ ਕੇ ਦੇ ਦਿਆਂਗੇ ਜੀ।
ਠੀਕ ਹੈ, ਠੀਕ ਠੀਕ ਹੈ ਬਾਈ, ਠੀਕ ਆ।
ਹਾਂ, ਭਰੋਸਾ ਪਸ਼ੂ ਤੇ। ਹਾਂਜੀ।
ਤੇ ਬਾਈ ਫਿਰ ਹੁਣ ਇਹਦੀ ਕੱਟੀ ਆ ਜਿਹੜੀ ਮਗਰ, ਜਿਵੇਂ ਹੁਣ ਤੁਸੀਂ ਚਵਾਈ ਧਾਰਾ ਧੂਰਾ ਮਾਰ ਲਿਆ ਕੋਈ ਚੋਲੀ?
ਹਾਂ ਬਿਲਕੁਲ, ਤੁਹਾਨੂੰ ਥਾਣ ਪਾਵੇ ਵਰਗਾ ਉਹ ਸਾਰੇ ਦਿਖੀ ਜਾਂਦੇ ਵੋਟਾਂ ਪਾਉਣ ਨੂੰ।
ਹਾਂ, ਤੇ ਤੜਕੇ ਫਿਰ ਕਿੰਨੇ ਕੁ ਵਜੇ ਚਵਾਈ ਕੀਤੀ ਸੀ ਇਹਦੀ ਅੱਜ?
ਹਾਂਜੀ। ਤੜਕੇ ਤਾਂ ਜੀ ਸਾਢੇ ਦਸ ਗਿਆਰਾਂ ਵੱਜ ਗਏ ਸੀ।
ਅੱਜ ਲੇਟ ਕੀਤੀ ਸੀ ਚਵਾਈ।
ਹਾਂਜੀ।
ਹਾਂ, ਕਿਉਂਕਿ ਮੈਂ
ਤੇ ਉਦੋਂ ਇਹਨੇ ਚਾਰ ਸਾਢੇ ਚਾਰ ਕਿਲੋ ਬੋਲਾ ਕੱਢਿਆ।
ਠੀਕ ਆ ਬਾਈ, ਠੀਕ ਆ।
ਹਾਂ,
ਬਈ ਮੰਨ ਲਾ ਕਰਮ ਵਾਲੀ ਖਾ ਪੀ ਕੇ ਮੰਨ ਲਾ ਵੀ ਇਹਨੇ ਜੱਚਤਾ ਜਿਹੜੀ ਵਧਾਉਣੀ ਆ।
ਆ ਦਿਸੀ ਜਾਂਦਾ ਜੀ ਇਹ ਤਾਂ।
ਹੂੰ, ਮੈਂ ਟੂ ਮੰਨ ਲਾ ਵੀ ਉਹ ਇਹ ਪਤਾ ਕੀ ਆ, ਜਿਹੜੀ ਮੈਂ ਦੁੱਧ ਵਾਲੀ ਮੈਂ ਆ ਨਾ ਬਾਈ, ਉਹ ਹਮੇਸ਼ਾ ਪੰਜਾਂ ਸੱਤਾਂ ਦਿਨਾਂ ਬਾਅਦ ਆਪਦਾ ਜਾਪਾ ਚੱਕਦੀ ਹੁੰਦੀ ਆ।
ਹਾਂਜੀ। ਨਾਲੇ ਹਾਂਜੀ
ਜਿਹੜਾ ਇਹ ਨਿਸ਼ਾਨੀ ਹੁੰਦੀ ਆ, ਜਿਹੜੀ ਦੁੱਧ ਵਾਲਾ ਪਸ਼ੂ ਆ ਉਹਨੇ ਜਾਪਾ ਜਿਹੜਾ ਉਹਦਾ ਪੰਜਾਂ ਸੱਤਾਂ ਦਿਨਾਂ ਬਾਅਦ ਹੀ ਚੱਕਣਾ ਹੁੰਦਾ, ਤੇ ਜਿਹੜਾ ਆਮ ਪਸ਼ੂ ਆ ਉਹ ਮੰਨ ਲਾ ਦੂਜੇ।
ਜੀ ਜੀ
ਠੀਕ ਹੈ ਬਾਈ ਜੀ, ਠੀਕ ਆ।
ਬਿਲਕੁਲ।
ਤੇ ਇੱਕ ਵਾਰੀ ਨੰਬਰ ਆਪਣਾ ਦੱਸ ਦਈਏ ਜੀ ਜਿਹੜੇ।
ਚੁਰਾਸੀ ਦੋ ਉਨਾਸੀ ਜੀ,
ਚੁਰਾਸੀ ਦੋ ਸੌ ਉਨਾਸੀ ਤੀਹ ਸੱਤ ਸੈਂਤੀ, ਚੁਰਾਸੀ ਦੋ ਸੌ ਉਨਾਸੀ ਤੀਹ ਸੱਤ ਸੈਂਤੀ, ਚੁਰਾਸੀ ਦੋ ਸੌ ਉਨਾਸੀ ਤੀਹ ਸੱਤ ਸੈਂਤੀ।
ਤੀਹ ਸੱਤ ਸੈਂਤੀ ਜੀ। ਹਾਂਜੀ ਹਾਂਜੀ।
ਇਸ ਨੰਬਰ ਤੇ ਮਿੱਤਰੋ ਤੁਸੀਂ ਬਾਈ ਹੁਣਾਂ ਨਾਲ ਗੱਲਬਾਤ ਜਿਹੜੀ ਰਾਬਤਾ ਕਾਇਮ ਕਰਨਾ। ਪਿੰਡ ਭਾਗਸਰ ਦੇ ਵਿੱਚ ਆਉਣਾ, ਤੇ ਭਾਗਸਰ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੁਕਤਸਰ ਸਾਹਿਬ ਦੀ ਧਰਤੀ ਦਾ ਪਿੰਡ ਆ, ਤੇ ਮੁਕਤਸਰ ਸਾਹਿਬ ਤੋਂ ਇਹ ਪੰਜ ਸੱਤ ਕਿਲੋਮੀਟਰ, ਦਸ ਕੁ ਕਿਲੋਮੀਟਰ ਦੀ ਦੂਰੀ ਤੇ ਹੀ ਮੇਰੇ ਹਿਸਾਬ ਨਾਲ ਰਹਿ, ਦਸ ਕੁ ਕਿਲੋਮੀਟਰ ਹੀ ਪੈਂਦਾ ਹਨਾ।
ਬਾਰਾਂ ਤੇਰਾਂ ਕਿਲੋਮੀਟਰ ਹੈ ਜੀ।
ਤੇ ਉਹ ਜਿਹੜਾ ਰੋਡ ਆ ਉਹ ਕਿਹੜਾ ਪਿੰਡ ਆਉਂਦਾ ਜਿੱਥੋਂ ਪਾੜ ਕੇ?
ਉਹ ਰੂੜ ਤੁਸੀਂ ਰੂੜਿਆ ਇੱਧਰ ਆਇਆ ਹੈ ਜੀ, ਰੂੜਿਆਂ ਵਾਲੀ?
ਹਾਂਜੀ ਹਾਂਜੀ, ਅਸੀਂ ਇੱਧਰ ਦੀ ਆਏ ਆ, ਮੰਨ ਲਾ ਜਿਹੜਾ ਬਠਿੰਡਾ ਰੋਡ ਪਾਰ ਕਰਕੇ ਆਈਦਾ ਬਾਹਰੇ ਬਾਹਰ।
ਹਾਂ ਹਾਂ, ਉਹ ਗੋਨਿਆਣਾ ਤੇ ਰੂੜਿਆਂ ਵਾਲੀ ਹੈ ਜੀ, ਰੂੜਿਆਂ ਵਾਲੀ।
ਹਾਂਜੀ ਹਾਂਜੀ ਹਾਂ, ਰੂੜਿਆਂ ਵਾਲੀ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਮੈਂ ਜਿਹੜੇ ਭਰਾ ਨੂੰ ਬਾਈ ਚੰਗੀ ਮੈਂ ਟਿਕਾਣੇ ਦੀ ਚਾਹੀਦੀ ਆ, ਤੁਹਾਡੇ ਸਾਹਮਣੇ ਆ। ਗੱਲਬਾਤ ਲਈ ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ। ਘਰੇਲੂ ਘਰੋਂ ਮੱਝ ਮਿਲ ਜਾਣੀ ਆ ਤੁਹਾਨੂੰ ਮਿੱਤਰੋ। ਜੇ ਤੁਸੀਂ ਅਠਾਰਾਂ ਕਿਲੋ ਚੋ ਕੇ ਲੈਣਾ ਚਾਹੁੰਦੇ ਆ ਤਾਂ ਵੀ ਬਾਈਆਂ ਨਾਲ ਰਾਬਤਾ ਕਾਇਮ ਉਹੋ ਜਿਹਾ ਕਰ ਲਿਆ ਜੇ। ਜੇ ਤੁਸੀਂ ਇੰਜ ਲੈਣੀ ਚਾਹੁੰਦੇ ਆ ਉਹ ਵੀ ਤੁਹਾਡੇ ਰਾਬਤਾ ਕਾਇਮ ਤੁਹਾਡੇ ਤੇ ਡਿਪੈਂਡ ਹੋਊਗਾ, ਕਿਉਂਕਿ ਇਹ ਵੱਡੀ ਗੱਲ ਇਹ ਆ ਵੀ ਹੁਣ ਇਹ ਸੂ ਪਈ ਆ, ਕਿਉਂਕਿ ਸੂਣ ਵਾਲੀ ਮੈਂ ਨੂੰ ਆਪਣਾ ਇਹ ਹੁੰਦਾ ਵੀ ਪਤਾ ਨਹੀਂ ਕੀ ਕਰੂ ਕੀ ਨਾ। ਹੁਣ ਬਈ ਇਹਨੇ ਬੱਚਾ ਜਿਹੜਾ ਕੱਟੀ ਨੂੰ ਜਨਮ ਦੇਤਾ ਵਾ, ਸਾਰੀ ਜਾਣਕਾਰੀ ਇਹਦੀ ਆਪਾਂ ਨੂੰ ਮਿਲ ਗਈ। ਅਗਲੀ ਕਾਰਵਾਈ ਤੁਹਾਡੇ ਹੱਥ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਭਾਗਸਰ, ਜ਼ਿਲ੍ਹਾ ਮੁਕਤਸਰ ਸਾਹਿਬ। ਧੰਨਵਾਦ।